ਸਾਡੇ ਸਭਨਾਂ ਦੇ ਅੰਦਰ ਨਾ ਇੱਕ ਤੜਫ, ਇੱਕ ਖਾਲੀਪਨ, ਇੱਕ ਅਨਸੈਟਿਸਫੈਕਸ਼ਨ ਹਮੇਸ਼ਾ ਰਹਿੰਦੀ ਹੈ। ਅਸੀਂ ਉਸ ਨੂੰ ਸੈਟੀਸਫਾਈਡ ਕਰਨ ਲਈ ਬੇਅੰਤ ਤਰ੍ਹਾਂ ਦੇ ਆਹਰ ਵਰਤਦੇ ਹਾਂ ਸਾਰਾ ਦਿਨ। ਕਦੀ ਮਿੱਤਰ ਬਣਾਉਂਦੇ ਹਾਂ, ਕਦੀ ਬਿਜ਼ਨਸ ਬਣਾਉਂਦੇ ਹਾਂ, ਕਦੀ ਪੈਸੇ ਨਾਲ, ਕਦੀ ਜੀਆਂ ਨਾਲ, ਕਦੀ ਘਰਾਂ ਨਾਲ, ਕਦੀ ਚੌਧਰਾਂ ਨਾਲ, ਕਦੀ ਸ਼ੋਹਰਤਾਂ ਨਾਲ। ਪਰ ਜਿੱਥੇ ਵੀ ਪਹੁੰਚਦੇ ਹਾਂ, ਹਮੇਸ਼ਾ ਉਹ ਖਾਲੀ ਥਾਂ ਰਹਿੰਦਾ ਹੈ, ਅਧੂਰਾਪਨ ਰਹਿੰਦਾ ਹੈ, ਜ਼ਿੰਦਗੀ ਅਧੂਰੀ ਰਹਿੰਦੀ ਹੈ ਹਰ ਰੰਗ ਦੇ ਵਿੱਚ। ਜਿਸ ਪਿਆਰੇ ਦੀ ਜਗ੍ਹਾ ਏ, ਉਸ ਨੂੰ ਉਹ ਪਿਆਰਾ ਹੀ ਭਰ ਸਕਦਾ ਏ, ਦੂਜਾ ਨਹੀਂ। ਉਸ ਤੋਂ ਬਿਨਾਂ ਸੰਤੁਸ਼ਟੀ ਨਹੀਂ ਹੋਏਗੀ। ਗੁਰ ਸੰਤ ਜਨੋ ਪਿਆਰਾ ਮੈਂ ਮਿਲਿਆ, ਉਹ ਮਿਲੇਗਾ ਨਹੀਂ ਤੇ ਸੰਤੁਸ਼ਟ ਨਹੀਂ ਹੋਵੋਗੇ, ਜਿੱਥੇ ਮਰਜ਼ੀ ਚਲੇ ਜਾਵੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਇਹ ਰੰਗਾਂ ਨਾਲ ਇਸ਼ਕ ਕਰਨਾ ਸਿੱਖੋ। ਪੜ੍ਹ ਲੈਣਾ, ਫਿਰ ਮਹਾਰਾਜ ਜੀ ਨੂੰ ਕਹਿਣਾ, ਮਹਾਰਾਜ ਜੀ, ਜਿੱਥੇ ਤੁਸੀਂ ਆਦ ਸੱਚ ਸੀ, ਜਿਸ ਆਦ ਸੱਚ ਦਾ ਸਵਰੂਪ ਤੁਸੀਂ ਬਣੇ ਹੋ ਸ਼ਬਦ ਸਵਰੂਪ ਦੇ ਵਿੱਚ, ਮੈਂ ਉਹ ਦੇਖਣਾ ਹੈ, ਮੈਂ ਉਹ ਜਾਣਨਾ ਹੈ ਕਿ ਉਹ ਜਦੋਂ ਆਦ ਸੱਚ ਦੇ ਵਿੱਚੋਂ, ਜੁਗਾਦ ਸੱਚ ਦੇ ਵਿੱਚੋਂ ਇੰਨਾ ਪ੍ਰਗਟਾਰਾ ਕੀਤਾ ਹੈ ਤੇ ਕਿਵੇਂ ਕੀਤਾ ਹੈ।